ਬਟਾਲਾ ਦੇ ਪਿੰਡ ਚੀਮਾ ਖੁੱਡੀ ਵਿੱਚ ਸ਼ਹੀਦ ਭਾਈ ਜੁਗਰਾਜ ਸਿੰਘ ਤੂਫਾਨ ਦੀ 35ਵੀਂ ਬਰਸੀ ਮੌਕੇ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸਿੱਖ ਪੰਥ ਦੀਆਂ ਮਹਾਨ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ। ਬਾਅਦ ਦੁਪਹਿਰ ਭਾਈ ਜੁਗਰਾਜ ਸਿੰਘ ਕਬੱਡੀ ਕਲੱਬ ਵੱਲੋਂ ਕਬੱਡੀ ਕੱਪ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਦੀਆਂ ਮਸ਼ਹੂਰ ਕਬੱਡੀ ਕਲੱਬਾਂ ਨੇ ਹਿੱਸਾ ਲਿਆ। ਜੇਤੂ ਪਹਿਲਾ ਸਥਾਨ ਅਤੇ ਦੂਜਾ ਸਥਾਨ ਪ੍ਰਾਪਤ ਕਰਨ ਵਾਲੀ ਕਬੱਡੀ ਕਲੱਬ ਨੂੰ ਵੱਡੇ ਇਨਾਮਾਂ ਨਾਲ ਸਨਮਾਨਿਤ ਕੀਤਾ ਗਿਆ। ਕਬੱਡੀ ਕੱਪ ਵਿੱਚ ਪ੍ਰਸਿੱਧ ਕਮੈਂਟੇਟਰ ਮੱਖਣ ਅਲੀ ਜੀ ਵੱਲੋਂ ਕਮੈਂਟਰੀ ਕਰਕੇ ਦਰਸ਼ਕਾਂ ਦਾ ਮਨ ਮੋਹ ਲਿਆ। ਆਓ ਦਿਖਾਉਂਦੇ ਹਾਂ ਤੁਹਾਨੂੰ ਕਬੱਡੀ ਕੱਪ ਅਤੇ ਧਾਰਮਿਕ ਸਮਾਗਮ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news Punjab, bureau chief Jaspal Chandan, Gurdaspur.
ਨੇ ਅੱਜ ਲੱਖ ਲੱਖ ਦੀਆਂ ਕੌਡੀਆਂ ਪੈਂਦੀਆਂ ਨੇ, ਪ੍ਰਮੋਟਰਾਂ ਦੀਆਂ ਮਿਹਰਬਾਨੀਆਂ ਨੇ। ਆਹ ਖਿਡਾਰੀ ਵੀ ਖੁਸ਼ਹਾਲ ਏ, ਕੋਈ ਬਚਦਾ ਨਹੀਂ।
ਪੰਚ ਸੁਬੇਗ ਸਿੰਘ ਜੀ, ਗਿਲਸਨ ਟਰੱਕਿੰਗ USA, ਵੈਸਨ 51 51 ਹੈ ਸੰਦੀਪ ਜੈਨ।
ਦੀ ਕਵਿਤਾ ਤੁਹਾਡੇ ਨਾਲ ਸਾਂਝੀ ਕਰਨੀ ਹੈ। ਕਲਗੀ ਵਾਲੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਵਿੱਚੋਂ ਆਪਣੇ ਲਾਡਲੇ ਸੁਪੁੱਤਰ ਸਾਹਿਬ ਬਾਬਾ
ਮੇਰੇ ਮਿੱਤਰੋ, ਇਹ ਵੱਡੀ ਕਰੀਮ ਹੈ ਸ਼ਹੀਦ ਭਾਈ ਜੁਗਰਾਜ ਸਿੰਘ ਤੂਫਾਨ, ਉਹਨਾਂ ਦਾ ਕਬੱਡੀ ਕੱਪ, ਉਹਨਾਂ ਦੇ ਨਾਂ ਤੇ, ਉਹਨਾਂ ਦੀ ਯਾਦ ਦੇ ਵਿੱਚ ਇਹ ਟੀਮ ਮਹਾਂਦੀਪ ਯੂ
ਕਹਿੰਦੇ ਰਵੀ ਵਰਗੇ, ਇਧਰਲੇ ਪਾਸੇ ਲਵ ਵਰਗੇ, ਹੁੰਦੀ ਹੋਈ ਕਮਾਲ ਆ, ਝਪਟ ਮਾਰੀ ਹੈ ਤੇ ਨੰਬਰ ਸਾਹਮਣੇ ਦੇਖਾਂਗੇ।
ਸਾਬਾ ਕੀੜੀ ਅਫਗਾਨੇ ਦੀ ਧਰਤੀ ਦਾ ਸੂਬਾ ਤੇ ਸਾਬਾ।
ਪਹਿਲੇ ਮੁਕਾਬਲੇ ਦੀਆਂ ਤਿਆਰੀ ਕਰਕੇ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾ। ਵਿੱਚ ਦੇਖਾਂਗੇ ਧੀਰਾ ਔਲਖ ਜੀ ਤੇ ਨਾਲ ਸਾਡਾ ਭਾਮ ਸਾਹਿਬ, ਇੰਦਰਜੀਤ ਭਾਮ, ਵੱਡਾ ਵੀਰ ਆ, ਤਹਿ ਦਿਲ ਤੋਂ ਧੰਨਵਾਦ ਆ। ਆਓ ਦੇਖਾਂਗੇ ਚੱਲਦੇ ਹੋਏ।
ਜੋ ਹੈ ਸ਼ਹੀਦ ਭਾਈ ਜੁਗਰਾਜ ਸਿੰਘ ਦੀ ਤਸਵੀਰ, ਜੋ ਆਪ ਨਹੀਂ ਵਿਕਦੇ ਉਹਨਾਂ ਦੀਆਂ, ਜਿਹੜਾ ਵਿਕਿਆ ਨਹੀਂ, ਜਿਹਨੇ ਦਿੱਲੀ ਦੀਆਂ ਕੰਧਾਂ ਕੰਬਣ ਲਾ ਦਿੱਤੀਆਂ ਸਨ, ਉਹ ਸਰੂਪ ਆ ਸ਼ਹੀਦ ਭਾਈ ਜੁਗਰਾਜ ਸਿੰਘ ਦਾ।
ਵੀਰ ਰਜਿੰਦਰਜੀਤ ਸਿੰਘ ਜੀ ਪਿੰਟੂ ਜੀ, ਇਹ ਅਰਜਨਾ ਤੇਰਾ ਮਾਣ ਕਰਦੇ ਆ, ਤੂੰ ਤਗੜਾ ਹੋ ਕੇ ਮਿਹਨਤ।
ਅੱਡੀ ਜਿਹੜਾ ਜਿਹਨੇ ਜੱਫਾ ਲਾ ਕੇ ਕਮਾਲ ਕੀਤੀ ਆ ਮੇਰੇ ਵੀਰੋ। YFC Rurka football ਨੂੰ ਪ੍ਰਮੋਟ ਕਰਦੇ ਆ, ਕਬੱਡੀ ਨੂੰ ਪ੍ਰਮੋਟ ਕਰਦੇ ਆ, ਐਥਲੈਟਿਕਸ ਨੂੰ ਪ੍ਰਮੋਟ ਕਰਦੇ ਆ ਮੇਰੇ ਵੀਰੋ। ਹਰ ਗੇਮ ਦੇ ਵਿੱਚ YFC ਦਾ ਨਾਮ ਲਿਆ ਜਾਂਦਾ ਦੁਨੀਆ ਦੇ ਵਿੱਚ। ਕਬੱਡੀ ਪੈ ਰਹੀ ਹੈ ਮੈਦਾਨ ਵਿੱਚ, ਇੱਕ ਪਾਸੇ ਮਹਿਮਦ ਵਾਲੀਆ ਗਿੰਨੀ ਹੈ।
ਘੱਟ ਜੱਫੇ ਲੱਗਦੇ, ਉਹਦਾ ਨਾਮ ਵੱਡਾ ਬਣਦਾ ਹੈ, ਔਰ ਜਿਹਨੇ ਵੱਧ ਜੱਫੇ ਲਾਏ, ਉਹ ਦੁਨੀਆ ਦਾ ਟੌਪਰ ਜਾਫੀ ਕਹਾ ਗਿਆ।